ਇੰਨੀ ਔਕਾਤ ਨਹੀਂ ਭਗਵਾਨਤ ਮਾਨ ਸਿਆ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਵਾਲ ਜਵਾਬ ਕਰੇ ਤੈਨੂੰ ਮੈਂ ਚੈਲੰਜ ਕਰਦਾ ਯੂਥ ਕਲਜਲ ਦਾ ਪ੍ਰਧਾਨ ਤੈਨੂੰ ਚੈਲੰਜ ਕਰਦਾ ਤੇਰੀ ਇੰਨੀ ਹਿੰਮਤ ਨਹੀਂ ਕਿ ਤੂੰ ਅਕਾਲ ਤਖਤ ਸਾਹਿਬ ਨੂੰ ਜਾ ਕੇ ਸਵਾਲ ਜਵਾਬ ਕਰੇ ਜੇ ਤੈ ਸਵਾਲ ਜਵਾਬ ਕਰਨੇ ਆ ਅਸੀਂ ਤੇਰੇ ਨਾਲ ਸਵਾਲ ਜਵਾਬ ਕਰਦੇ ਆ ਪੰਜਾਬ ਦੇ ਨੌਜਵਾਨ ਤੈਨੂੰ 15 ਦਿਨ ਦਨਾ 30 ਜਨਵਰੀ ਤੱਕ 30 ਜਨਵਰੀ ਤੱਕ ਤੂੰ ਭਲਾ ਨਾਮ ਤੇਰਾ ਥਾ ਤੇਰੀ ਕੈਮਰੇ ਤੇਰੇ ਪੁਲਿਸ ਤੇਰੀ ਫੌਜ ਤੇਰੀ ਕੱਲਾ ਆਉਂਗਾ ਕੱਲਾ ਆਉਂਗਾ ਤੂੰ ਪੰਜਾਬ ਦੇ ਨੌਜਵਾਨਾਂ ਦੇ ਰੁਜ਼ਗਾਰ ਤੇ ਬਹਿਸ ਕਰਨੀ ਡਵੈਲਪਮੈਂਟ ਤੇ ਬਹਿਸ ਕਰਨੀ ਲੋਕ ਪ੍ਰਾਈਸ ਸਕੀਮਾਂ ਤੇ ਬਹਿਸ ਕਰਨੀ ਜਿਹੜੇ ਮਰਜੀ ਮੁੱਦੇ ਤੇ ਬਹਿਸ ਕਰਨੀ ਜੇ 30 ਜਨਵਰੀ ਤੱਕ ਭਗਵਾਨਤਮਨ ਸਿਆ ਤੇਰੇ ਜੇ ਹਿੰਮਤ ਨਹੀਂ ਕਿ ਤੂੰ ਯੂ ਤੇ ਪ੍ਰਧਾਨ ਨੂੰ ਬੁਲਾ ਕੇ ਬਹਿਸ ਕਰ ਸਕੇ ਪੰਜਾਬ ਦੇ ਮੁੱਦਿਆਂ ਤੇ ਪੰਜਾਬ ਦੇ ਫਿਊਚਰ ਤੇ ਤਾਂ 30 ਜਨਵਰੀ ਤੋਂ ਬਾਅਦ ਮੈਂ ਤੇਰੇ ਘਰ ਆਉਂਗਾ ਫਿਰ ਫੇ ਡੱਕੀ ਦੂੰ ਮੈਂ ਤੇਰੇ ਘਰੇ ਆਉਂਗਾ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਨੌਜਵਾਨਾਂ ਨਾਲ ਹੋਏ ਹੋਏ ਧੋਖੇ ਨੂੰ ਲੈ ਕੇ ਪੰਜਾਬ ਦੀਆਂ ਬੀਬੀਆਂ ਨਾਲ ਹੋਏ ਹੋਏ ਧੋਖੇ ਨੂੰ ਲੈ ਕੇ ਪੰਜਾਬ ਦੇ ਭਵਿੱਖ ਦੇ ਨਾਲ ਹੋਏ ਹੋਏ ਧੋਖੇ ਨੂੰ ਲੈ ਕੇ ਸੋਇਸ ਲਈ ਮੈਂ ਇੱਕ ਝਕਾਰਾ ਲਾਉਣ ਲੱਗਿਆ ਦੱਬ ਕੇ ਝਕਾਰੇ ਦੀ ਜ ਦਾ ਸਾਥ ਦੇ ਕੇ ਝਕਾਰਾ ਬੁਲਾ ਕੇ ਭਗਵਾਨਤਮਾ ਨੂੰ ਦੱਸ ਦਿਓ ਕਿ ਲੱਤਾਂ 'ਚ ਜਾਨ ਪਰਲਾ ਹੁਣ ਪੰਜਾਬ ਦੇ ਨੌਜਵਾਨ ਚੱਪੇ ਚੱਪੇ ਦੇ ਤੇਰੇ ਨਾਲ ਬਹਿਸ ਕਰਨ ਲਈ ਤਿਆਰ ਖੜੇ ਨੇ ਜਿਵੇਂ ਜਿਵੇਂ ਕਾਲੀ ਦਲ ਦੇ ਕਾਫਲੇ ਆਪੋਰੇ ਨੇ ਓਵੇਂ ਓਵੇਂ ਵਿਰੋਧੀਆਂ ਦੇ ਬੀਪੀ ਲੋਰੇ ਨੇ ਪਮਾ ਮਲਾਜੋ ਨੇ ਕਿਸਾਨ ਨੇ ਮਜ਼ਦੂਰ ਨੇ ਵਪਾਰੀ ਨੇ ਹਰ ਵਰਗ ਨੂੰ ਇਹ ਲੱਗਦਾ ਹਰ ਵਰਗ ਆਸ ਰੱਖਦਾ ਕਿ ਜੇ ਸਾਡਾ ਕੁਝ ਕੋਈ ਸਵਾਰ ਸਕਦਾ ਤਾਂ ਕਾਲੀ ਦਲ ਸਵਾਰ ਸਕਦਾ ਸ਼੍ਰਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਉਹਨਾਂ ਦੀ ਇਕਵਾਈ ਦੇ ਵਿੱਚ ਪੰਜਾਬ ਦੇ ਵਦਰੇ ਕਾਬਲੇ ਨੂੰ ਪੰਜਾਬ ਦੇ ਵਿੱਚ ਪਿੰਡ ਪਿੰਡ ਤੋਂ ਮੋੜ ਮੋੜ ਤੋਂ ਕੱਲ ਦਲ ਦੀਆਂ ਹੋ ਰਹੀਆਂ ਉਹਨਾਂ ਦੀ ਇਕਵਾਈ ਦੇ ਵਿੱਚ ਗੱਲਾਂ ਨੂੰ ਦੇਖਦੇ ਓਏ ਅੱਜ ਬਦਲਾ ਬੌਂਦਲਿਆ ਫਿਰਦਾ ਭਗਵਾਨ ਤਮਨ ਬੌਂਦਲਿਆ ਫਿਰਦਾ ਕੋਈ ਸਵਾਲ ਪੁੱਛ ਲਓ ਉਹਨੂੰ ਇੱਕੋ ਜਵਾਬ ਹੈ ਕਹਿੰਦਾ ਸੁਖਵੀਰ ਬਾਦਲ ਕਹਿੰਦਾ ਜੀ ਪੰਜਾਬ 'ਚ ਕੋਈ 에어ਪੋਰਟ ਕੋਈ ਕਾਲਜ ਕੋਈ ਸਕੂਲ ਕੋਈ ਹਸਪਤਾਲ ਕੋਈ ਨਮੀ ਸੜਕ ਬਣਾਈ ਐ ਜਵਾਬ ਆਉਂਦਾ ਕਹਿੰਦਾ ਸੁਖਵੀਰ ਬਾਦਲ ਹੋਰ ਕੋਈ ਦੂਜਾ ਜਵਾਬ ਨਹੀਂ ਆਉਂਦਾ ਕੋਈ ਸਮਾਂ ਸੀ ਅਕਾਲੀ ਦਲ ਕਾਲਜ ਬਣਾਉਂਦਾ ਸੀ ਯੂਨੀਵਰਸਿਟੀਆ ਬਣਾਉਂਦਾ ਸੀ ਸਕੂਲ ਬਣਾਉਂਦਾ ਸੀ ਤੇ ਪਤੰਦਰ ਟਾਇਲਟਾਂ ਦੇ ਵਿੱਚ ਲਾ ਕੇ ਬੱਲਮ ਉਹਨੂੰ ਵਿਕਾਸ ਕਹੀ ਜਾਂਦੇ ਨੇ ਸੋਚ ਦਾ ਫਰਕ ਦੇਖੋ ਸੋ ਇਸ ਲਈ ਚਾਹ ਡਿਵੈਲਪਮੈਂਟ ਚਾਹ ਲੋਕ ਪਲਾਈ ਸਕੀਮਾਂ ਨੇ ਕਿਸੇ ਵੀ ਲੈਵਲ ਤੇ ਇਹ ਝੂਠ ਦੇ ਇਨਕਲਾਬੀ ਆਪਣਾ ਮੁਕਾਬਲਾ ਨਹੀਂ ਕਰ ਸਕਦੇ